ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਨਾਲ ਸੱਜੇ ਪਾਸੇ ਸਰਦਾਰ ਕਿਰਨਜੀਤ ਸਿੰਘ ਸੰਧੂ ਪ੍ਰਧਾਨ ਕਿਸਾਨ ਪਾਲਿਟਿਕ ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ ਅਤੇ ਸਾਡੇ ਨਾਲ ਹੋਰ ਕਿਸਾਨ ਕਾਂਗਰਸ ਦੇ ਬੜੇ ਅਹਿਮ ਅਹੁਦੇਦਾਰ ਆ ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਸਤਨਾਮ ਸਿੰਘ ਬੰਦ ਇਹ ਇੱਕ ਆਰਟੀਆਈ ਐਕਟਿਵਿਸਟ ਵੀ ਨੇ ਔਰ ਵਿਸਲ ਬਲੋਅਰ ਵੀ ਨੇ ਜਮਤਾ ਮੈਂ ਅੱਜ ਉਠਾਉਣ ਜਾ ਰਿਹਾ ਹਾਂ ਬਿਲਕੁਲ ਤੱਥਾਂ ਦੇ ਆਧਾਰ ਤੇ ਉ ਉਹ ਇਹਨਾਂ ਨੇ ਰਿਸਰਚ ਕਰਕੇ ਪਬਲਿਕ ਡੋਮੇਨ 'ਚ ਲੈ ਕੇ ਆਏ ਨੇ ਮੁਤਾਇਆ ਕਿ ਪਿਛਲੇ ਸਾਲ ਪੰਜਾਬ ਪੁਲਿਸ ਨੇ 144 ਟੋ요ਟਾ ਹਿਲਿਕਸ ਗੱਡੀਆਂ ਜਿਹੜੀਆਂ ਨੇ ਜਿਹੜੀਆਂ ਪਿਕਅਪ ਵਹੀਕਲਸ ਨੇ ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁਰੱਖਿਆ ਕੋਈ ਫੋਰਸ ਬਣਾਇ ਸੀ ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟੋ요ਟਾ ਕੰਪਨੀ ਇਸ ਮੈਂ ਮੈਨ ਦਾ ਤੁਹਾਨੂੰ ਪਤਾ ਦਿਵਾਉਣਾ ਕਿ ਕਿ ਭਗਵੰਤ ਮਾਨ ਬਤੌਰ ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਹਨ ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਹੈ ਉਹ ਹੋਮ ਮਿਨਿਸਟਰ ਦੀ ਜਵਾਬਦੇਹੀ ਬਣ ਜਾਂਦੀ ਹੈ ਜਿਹੜੀਆਂ 144 ਗੱਡੀਆਂ ਟਾਇota هایਲਕਸ ਖਰੀਦੀਆਂ ਸੜਕ ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ ਉਹਨਾਂ ਵਿੱਚ ਬਹੁਤ ਵੱਡੇ ਪੱਧਰ ਤੇ ਭ੍ਰਿਸ਼ਟਾਚਾਰੀ ਹੋਈ ਹੈ ਬ੍ਰਹਿਮਾਨੀ ਹੋਈ ਹੈ ਪੈਸੇ ਖਾਤੇ ਗਏ ਨੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਂਦੇ ਕਿਸੇ ਡੀਲਰ ਦੇ ਕੋਲੋਂ ਤੇ ਉਹ ਤੁਸੀਂ 네ਗੋਸ਼ੀਏਟ ਕਰਦੇ ਹੋ ਕਿ ਵੀ ਗੱਡੀ ਕਿੰਨੇ ਦੀ ਹੈ ਜੀ ਉਹ ਕਹਿੰਣਗੇ ਜੀ ਗੱਡੀ ਲੈਟਸ ਸੇ 35 ਲੱਖ ਦੀ ਹੈ ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ ਔਰ ਉਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ ਤੁਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੇ ਇੱਕ ਆਮ ਰਿਵਾਜ ਹੈ ਔਰ ਪੰਜਾਬ ਪੁਲਿਸ ਦਾ ਡੀਜੀਪੀ ਦਾ ਆਫਿਸ ਕੱਠੀਆਂ ਬਲਕ ਵਿੱਚ 144 ਟੋਯੋਟਾ ਹਾਈਲਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ ਖਰੀਦਣਾ ਨੇ ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ 36 ਲੱਖ 99000 903 ਰੁਪਏ ਬਿਲਿੰਗ ਤੇ ਹੈ ਜੋ ਤੋਂ ਤੁਸੀਂ 144 ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ 네ਗੋਸ਼ੀਏਟ ਕਰਦੀ ਹੈ ਡੀਲਰਸ਼ਿਪ ਨਾਲ ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ 네ਗੋਸ਼ੀਏਟ ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ 144 ਗੱਡੀਆਂ ਕਿਉਂਕਿ ਇਹਦਾ ਬਿੱਲ ਤੁਸੀਂ ਦੇਖ ਲਓ ਇੱਕ ਗੱਡੀ ਦੇ ਲਗ 37 ਲੱਖ ਦੀ ਆ ਮੋٹے ਤੌਰ ਤੇ ਤਾਂ 144 ਦਾ ਰਕਮ ਕਿੰਨੀ ਬਣਦੀ ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਸ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ ਲੇਕਿਨ ਇਹਨਾਂ ਨੇ ਉਹਦੇ ਨਾਲ ਟਾਇਓਟਾ ਕਹਿੰਦੀ ਨਾਲ ਜਾਂ ਜਿਹੜਾ ਜਿਸ ਦੇ ਥ्रू ਇਹਨਾਂ ਨੇ ਪਰਚੇਸ ਕੀਤੀ ਆ ਉਹਦਾ ਨਾਮ ਕੀ ਸੀ ਦੱਸੋ ਹਾਂ ਗਲੋ ਨਹੀਂ ਜਿਹੜਾ ਟਾਇਓਟਾ ਕਿਲੋਸਕਾ ਮੋਟਰਸ ਪ੍ਰਾਈਵੇਟ ਲਿਮਿਟਿਡ ਉਹਦੇ ਨਾਲ ਕਿਤੇ ਨੇ ਕੋਈ ਨੇਗੋਸ਼ੀਏਸ਼ਨ ਨਹੀਂ ਕੀਤਾ ਕਿ ਸੋਜੀ ਕੋਈ ਡਿਸਕਾਊਂਟ ਦਿਓ ਇਹਦੇ ਤੇ ਸਾਨੂੰ ਵੀ ਇਹਦੇ ਤੇ ਛੋਟ ਦਿਓ ਪੰਜਾਬ ਦੇ ਇਹ ਲੋਕਾਂ ਦੇ ਪੈਸੇ ਸਿਗੇ ਇਹ ਕੋਈ ਭਗਵੰਤ ਮਾਨ ਦੇ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਉਹਦੇ ਆਪਣੇ ਪੈਸੇ ਨਹੀਂ ਗਏ ਲੇਕਿਨ ਇਹਨਾਂ ਨੇ ਕੋਈ ਨੇਗੋਸ਼ੀਏਸ਼ਨ ਨਹੀਂ ਕੀਤੀ ਔਰ ਇਹਦੇ ਚ ਇੱਕ ਹੋਰ ਬਹੁਤ ਵੱਡਾ ਫਲੋ ਆ ਕਿ ਇੱਕ ਜੈਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਦੀ ਤੁਸੀ ਖਰੀਦ ਕਰਨੀ ਆ ਤਾਂ ਯੂ ਹੈਵ ਟੂ ਗੋ ਥਰੂ ਦੈਟ ਪ੍ਰੋਸੈਸ ਜੈਮ ਪੋਰਟਲ ਦੇ ਥਰੂ ਅਗਰ ਉਹ ਜੈਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗੀਆਂ ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆਂ ਆਈ ਹਾ ਟੋਲਡ ਅਕੋਰਡਿੰਗ ਟੂ ਦ ਇਨਫੋਰਮੇਸ਼ਨ ਕਿ ਇਹ ਜੈਮ ਪੋਰਟਲ ਤੇ ਗੱਡੀ ਨਹੀਂ ਸੀਗੀ ਕੋਈ ਗੱਲ ਨਹੀਂ ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ ਲੈਟਸ ਸੇ ਟਾਇota ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ ਹਰਿਆਣਾ ਤੇ ਦਿੱਲੀ ਦੇ ਵਿੱਚ ਲੱਗੇ ਲੱਗੇ ਮਾਥ ਇੰਡੀਆ ਦੇ ਵਿੱਚ ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਕਿ ਵੀ ਸਾਨੂੰ ਫੁਲਾਨੇ ਡੀਲਰਸ਼ਿਪ ਨੇ ਗ੍ਰੋਵ ਵਾਲੇ ਨੇ ਇੰਨੀ ਕੋਟੇਸ਼ਨ ਕਿਹਾ ਤੇ ਫਲਾਨੇ ਡੀਲਰ ਨੇ ਸਾਨੂੰ ਇਨੀ ਕੁਟੇਸ਼ਨ ਦਿੱਤੀ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਦਿਓਗੇ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਕੋਈ ਐਫਰਟ ਨਹੀਂ ਕੀਤਾ ਗਿਆ ਜਿੰਨਾ ਟੋਇota ਕਿਰਲੋਸਕਰ ਨੇ ਜਾਂ ਗਲੋਬ ਟੋਇota ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ ਜਿੰਨੇ ਪੈਸੇ ਉਹਨਾਂ ਨੇ ਮੰਗੇ ਪੂਰੇ ਪੂਰੇ ਅਦਾਇਗੀ ਕੀਤੀ ਗਈ ਅੱਛਾ ਹੁਣ ਮੈਂ ਨਾਲ ਲਾਇਆ ਵਾ ਇਹਦੇ ਇੱਕ ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ ਵਟਸਐਪ ਕਰ ਦੂੰਗਾ ਮੈਂ ਨਾਲ ਇੱਕ ਪ੍ਰਾਈਵੇਟ ਪਰਚੇਜ਼ਰ ਦਾ ਬਿੱਲ ਆਇਆ ਵਾ ਉਸ ਬਿੱਲ ਦੇ ਮੁਤਾਬਕ ਉਹ ਪ੍ਰਾਈਵੇਟ ਪਰਚੇਜ਼ਰ ਨੇ ਕਿੰਨਾ ਡਿਸਕਾਊਂਟ ਦਿੱਤਾ ਜਿਉਂ 10 ਲੱਖ ਪਲੱਸ ਇੱਕ ਇੱਕ ਬੰਦੇ ਨੇ ਇੱਕ ਗੱਡੀ ਕਿੰਨੀ ਸੀ ਉਹਨੂੰ 10 ਲੱਖ ਰੁਪਏ ਦਾ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਟੈਯੋਟਾ ਵਾਲਿਆਂ ਨੇ ਔਰ 10 ਲੱਖ ਰੁਪਏ ਇੱਕ ਗੱਡੀ ਤੇ ਜੀ ਬਿਕਾਜ਼ ਦਿਸ lets me just complete ji 10 ਲੱਖ ਰੁਪਇਆ ਡਿਸਕਾਊਂਟ ਇੱਕ ਬਿਲ ਮੇ ਨਾਲ ਲਾ ਰਿਆ ਆਪਣੇ ਕੋਲੋਂ ਨਹੀਂ ਕਰ ਰਿਹਾ ਕੁਝ ਵੀ ਔਰ ਆਮ ਕੀ ਹੋ ਜਾ ਰਿਹਾ ਮੇਰੇ ਮੇਰੇ ਘਰੀਬੀ ਰਿਸ਼ਤਦਾਰਾਂ ਨੇ ਖਰੀਦੀ ਗੱਡੀ ਹੈ ਪਿਕਅਪ ਰ ਹੈ ਮੇਰੇ ਆਪਣੇ ਸਾਡੇ ਪਿੰਡ ਵਿੱਚ ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਖਰੀਦੀ ਹੈ ਉਹ ਕਹਿੰਦੇ ਜੀ ਮੈਨੂੰ 10 ਲੱਖ ਪਲੱਸ ਡਿਸਕਾਊਂਟ ਦਿੱਤਾ 15 ਲੱਖ ਵੀ ਦਿੰਦੇ ਨੇ ਡਿਸਕਾਊਂਟ ਅਗਰ ਪੰਜਾਬ ਸਰਕਾਰ ਐਫਰਟ ਕਰਦੀ ਪੰਜਾਬ ਪੁਲਿਸ ਤੇ ਟਾਇota ਦੇ ਨਾਲ ਬੈਠ ਕੇ ਹਾਈएस्ट ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ 10 ਤੋਂ 15 ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ ਔਰ ਅਗਰ ਇੰਨਾ ਡਿਸਕਾਊਂਟ ਮਿਲੇ 10 ਤੋਂ 15 ਲੱਖ ਰੁਪਏ ਦਾ ਥੀਨਸ ਪੰਜਾਬ ਸਰਕਾਰ ਕੁਡ ਹੈਵ ਸੇਵਡ 14 ਕਰੋੜ ਤੋਂ ਲੈ ਕੇ 22.21 ਕਰੋੜ ਰੁਪਇਆ ਅਗਰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਤਾਂ ਸਰਕਾਰ ਨੂੰ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਇਆ ਬਚਣਾ ਸੀ ਪਰ ਨਹੀਂ ਬਚਾਇਆ ਗਿਆ ਇਹਦਾ ਮਤਲਬ ਹੈ ਕਿ ਉਹ ਪੈਸੇ ਕਿੱਥੇ ਗਏ ਨੇ ਉਹ ਪੈਸੇ ਕਿਸੇ ਨੇ ਖਾਦੇ ਨੇ ਔਰ ਚੀਫ ਮਿਨਿਸਟਰ ਦਾ ਜਿਹੜਾ OSD ਰਾਜਪੀਰ ਸਿੰਘ ਘੁੰਮਣ ਪਤਾ ਲੱਗਿਆ ਹੁਣ ਸੀ ਥਿਸ ਇਜ਼ ਅ ਸਬਜੈਕਟ ਆਫ ਇਨਵੈਸਟੀਗੇਸ਼ਨ ਐਂਡ ਇਨਕੁਆਇਰੀ ਵੀ ਹੈਵ ਲਰਨਡ ਕਿ ਗਲੋਬ ਟੋਟਾ ਨੇ ਬਿਕੋਜ਼ ਉਹਨਾਂ ਨੇ ਪ੍ਰੋਬਬਲੀ ਡੀਲ ਕਰਾਈ ਆ ਟੋਟਾ ਗਲੋਬ ਵਾਲੇ ਵਰ ਦੇ ਇੰਟਰਮੀਡੀਏਟ ਟੇਰੀ ਵਰ ਦੀ ਗੋ ਬਿਟਵੀਨ ਇਨ ਦਿਸ ਡੀਲ ਕਿ ਰਾਜਵੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ ਟੋਟਾ ਇਨੋਵਾ ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ ਬਿਕੋਜ਼ ਆਫ ਦਿਸ ਡੀਲ ਅਪਾਰਟ ਫਰਮ ਜਿਹੜਾ ਕਮਿਸ਼ਨ ਖਾਤਾ ਗਿਆ ਇਸ ਸਾਡਾ ਇਹ ਮੰਨਣਾ ਵਾ ਕਿ ਬਹੁਤ ਵੱਡੀ ਬੇਈਮਾਨੀ ਹੋਈ ਆ ਦਿਸ ਇਜ਼ ਅ ਗ੍ਰੇਵ ਗ੍ਰੇਵ brief issue of corruption related directly to the chief minister directly to the chief minister cum home minister ਤੁਹਾਡੇ ਕੋਲ ਆਉਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਇਹਨਾਂ ਨੇ ਸੈਪਰੇਟਲੀ ਔਰ ਮੈਂ ਬਤੌਰ ਐਮ ਐਲ ਏ ਸੈਪਰੇਟਲੀ ਇੱਕ ਕੰਪਲੇਂਟ ਡੀ ਜੀ ਪੀ ਦੇ ਦਫ਼ਤਰ ਨੂੰ ਈਮੇਲ ਕਰ ਦਿੱਤੀ ਆ ਇੱਕ ਕਾਪੀ ਅਸੀਂ ਈਮੇਲ ਕੀਤੀ ਆ ਟੂ ਦਾ ਹੋਮ ਮਿਨਿਸਟਰ ਆਫ ਇੰਡੀਆ ਸੀਕਿੰਗ ਅ ਸੀ ਬੀ ਆਈ ਇਨਕੁਆਇਰੀ ਇੱਕ ਈਮੇਲ ਕਰ ਦਿੱਤੀ ਆ ਡਾਇਰੈਕਟਲੀ ਟੂ ਦਾ ਡਾਇਰੈਕਟਰ ਸੀਬੀਆਈ ਦੀ ਏਜੰਸੀ ਨੂੰ ਸਿੱਧਾ ਇੱਕ ਈਮੇਲ ਕੀਤੀ ਆ ਟੂ ਦੀ ਡਾਇਰੈਕਟਰ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੂੰ ਇਹ ਸਾਰੀਆਂ ਈਮੇਲਸ ਕਰਨ ਤੋਂ ਬਾਅਦ ਡੀਜੀਪੀ ਦਫ਼ਤਰ ਨੂੰ ਈਮੇਲ ਕਰਨ ਤੋਂ ਬਾਅਦ ਉਹਨਾਂ ਨਾਲ ਟੈਲੀਫੋਨ ਦੇ ਉੱਤੇ ਚੈੱਕ ਕਰਨ ਤੋਂ ਬਾਅਦ ਮੈਂ ਤੁਹਾਡੇ ਮੀਡੀਆ ਦੇ ਡੋਮੇਨ ਵਿੱਚ ਆਇਆ ਹਾਂ ਔਰ ਇਹ ਸਿੱਧਾ ਸਿੱਧਾ ਜਿਹੜੀ ਕੰਪਲੇਂਟ ਆ ਦਿਸ ਸ਼ੁਡ ਬੀ ਡੈਲਟ ਅੰਡਰ ਪ੍ਰੀਵੈਂਸ਼ਨ ਆਫ ਕ腐ਪਸ਼ਨ ਐਕਟ 1988 ਅੰਡਰ ਦਾ ਆਪੀਸੀ 1860 ਸਾਰੇ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਾ ਕੋਈ ਸਰਕਾਰ ਦੇ ਖਿਲਾਫ ਹੁੰਦਾ ਚੱਕ ਕੇ ਵਿਜੀਲੈਂਸ ਚੱਕ ਕੇ ਪੁਲਿਸ ਦੇ ਪਰਚੇ ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ ਉਹਨਾਂ ਦੇ ਮੁਕੱਦਮੇ ਝੂਠੇ ਕੀਤੇ ਜਾਂਦੇ ਨੇ ਇਹ ਤਾਂ ਹੁਣ ਮੈਂ ਜਿਹੜੀ ਇਨਕੁਆਇਰੀ ਤੁਹਾਡੇ ਸਾਹਮਣੇ ਜਿਹੜੀ ਮਸਲਾ ਰੱਖਿਆ ਦਿਸ ਇਜ਼ ਅ ਬਲੇਟੈਂਟ ਕਰਾਪਸ਼ਨ ਬਾਏ ਦਾ ਚੀਫ ਮਿਨਿਸਟਰ ਹਿਮਸੈਲਫ ਬਲੇਟੈਂਟ ਸਾਫ਼ ਨਜ਼ਰ ਆਉਂਦਾ ਅਗਰ ਆਪਾਂ ਇੱਕ ਗੱਡੀ ਸਾਨੂੰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਡਿਸਕਾਊਂਟ ਮਿਲਦਾ ਤੇ ਫਿਰ 144 ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾਗੇ ਇਹ ਗੱਲ ਸਾਹਮਣੇ ਆ ਗਈ ਕਿ 15 ਕਰੋੜ ਤੋਂ ਲੈ ਕੇ ਤੇ 21.21 ਕਰੋੜ ਰੁਪਏ ਤੱਕ ਦੀ ਠੱਗੀ ਹੋਈ ਆ ਇਹ ਪੈਸੇ ਕਿਤੇ ਤਾਂ ਗਏ ਨੇ ਇੰਨਾ ਕੁਲੀ ਤਾਂ ਪੰਜਾਬ ਸਰਕਾਰ ਹੈ ਨਹੀਂਗੀ ਕਿ ਟੋ요ਟਾ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਉਹਨੇ ਪੈਸੇ ਦੇ ਦਿੱਤੇ ਉੱਥੇ ਔਰ ਮੈਂ ਆ ਵਾਸ ਸਰਪ੍ਰਾਈਜ਼ ਜਦੋਂ ਪਹਿਲੇ ਦਿਨ ਗੱਲ ਹੋਈ ਹੈ ਨਾ ਆਈ ਵਾਸ ਸਰਪ੍ਰਾਈਜ਼ ਕਿ ਇੰਨੀ ਮਹਿੰਗੀ ਗੱਡੀ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਜੀ ਨਾਰਮਲ ਕੋਰਸ ਵਿੱਚ ਜਿਹੜੇ ਕਲਾਸ 1 ਆਫਸਰਸ ਨੇ ਪੁਲਿਸ ਤੇ ਉਹਨਾਂ ਨੂੰ ਆਈ ਥਿੰਕ ਬਲੇਰੋ ਜੀਪ ਦਿੱਤੀਆਂ ਹੋਈਆਂ ਨੇ ਜਾਂ ਕੋਈ ਥੋੜੀ-ਮੋਟੀ ਹੋਰ ਇਦਾਂ ਦੀਆਂ ਗੱਡੀਆਂ ਦਿੱਤੀਆਂ ਨੇ 36 ਲੱਖ ਰੁਪਇਆ ਸੜਕ ਸੁਰੱਖਿਆ ਫੋਰਸ ਜਿਹੜੀ ਸੁਰੱਖਿਆ ਮੈਂ ਕਿਤੇ ਦੇਖੀ ਨਹੀਂ ਜਿਆਦਾ ਚੰਗੀ ਪਰ ਨਾਲ ਤੁਸੀਂ ਕੋਈ ਦੇਖੀ ਹੋਊਗੀ ਉਦਾਂ ਹੀ ਬਸੂ ਫਿਰਦੇ ਨੇ ਸੜਕਾਂ ਤੇ ਉਵੇਂ ਹੀ ਐਕਸੀਡੈਂਟ ਹੁੰਦੇ ਨੇ ਅਗੇ ਪੰਜਾਬ ਸਰਕਾਰ ਕੋਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਿਡ ਡੈਥਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਬਣਾਈ ਆ ਉਦੋਂ ਦੀਆਂ ਕੁਝ ਘਟੀਆਂ ਵੀ ਕਿੰਨੀ ਘਟੀਆਂ ਕਿ ਐਵੇਂ ਸਾਡਾ ਜਿਹੜਾ 40 50 60 70 ਕਰੋੜ ਰੁਪਈਆ ਲੱਗ ਗਿਆ ਪਤਾ ਨਹੀਂ ਕਿੰਨਾ ਕੈਲਕੂਲੇਟ ਕਰੀਏ 35 35 ਲੱਖ ਦੀ ਕਿੱਟ ਵੀ ਤੇ 144 ਕਿ ਨਹੀਂ ਹੁੰਦੀ ਜਸ ਕੈਲਕੂਲੇਟ ਔਨ ਦ ਇਸ ਥਿੰਗ 53 53 ਕਰੋੜ ਰੁਪਈਆ ਉਸ ਤੋਂ ਵੀ ਜ਼ਿਆਦਾ ਲੱਗ ਰਿਹਾ ਮੈਨੂੰ 144 ਹੈ ਜੀ ਅੱਛਾ ਚਲੋ 56 ਕਰੋੜ ਰੁਪਈਆ ਦੀ ਪਰਚੇਸ ਹੋਈ ਹੈ ਕੀ ਮਦਨਾ ਪੰਜਾਬ ਦੇ ਵਿੱਚ ਐਕਸੀਡੈਂਟ ਘਰੇਨੇ ਵਾਕਏ ਜਿਹੜਾ ਡੀਜੀਪੀ ਟ੍ਰੈਫਿਕ ਨਾਲ ਰਿਲੇਟ ਕਰਦਾ ਉਹਨੂੰ ਅੰਕੇ ਲੋਕਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਟੋਕੇ ਨਾਰਮਲ ਕੋਰਸ ਵਿੱਚ ਵੀ ਵਾਸ ਸੇਇੰਗ ਕਿ 5 5000 ਦੇ ਲੱਗੇ ਮੌਤਾ ਹੁੰਦੀਆਂ ਐਕਸੀਡੈਂਟਾਂ ਚ ਐਨਿਊ ਕੀ ਇਹ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਕਟੇ ਤੇ ਕੀ ਇੰਨੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀਗੀ ਇਸ ਰੇਂਜ ਵਿੱਚ ਪਿਕਅਪ ਵੈਨਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ ਉਹਨਾਂ ਦੀਆਂ ਜਿਹੜੀਆਂ ਸਧਾਰਨ ਗੱਡੀਆਂ ਨੇ ਉਹ ਹਾਫ ਤੋਂ ਰੇਟ ਵਿੱਚ ਮਿਲ ਸਕਦੀਆਂ ਟਾਇਓਟਾ ਪਿਕਅਪ ਕੀਤੀ ਗਈ ਆ ਫਿਰ ਟਾਇਓਟਾ ਦੀ ਹਾਈਲੈਕਸ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ 37 ਲੱਖ ਰੁਪਏ ਦੀ ਖਰੀਦ ਕੀਤੀ ਗਈ ਆ ਉਹ ਪਿਕਅਪ ਕੀਤੀ ਗਈ ਆ ਲੱਭੀ ਗਈ ਆ ਫਿਰ ਜਿਹੜੇ ਬੰਦੇ ਇਨਾਂ ਨਾਲ ਹੱਥ ਮਲਾਉਂਦੇ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਨ ਕੈਸ਼ ਫਿਰ ਉਹਨਾਂ ਦੇ ਨਾਲ ਅਲੂਕਤ ਪੈਦਾ ਕੀਤਾ ਗਿਆ ਕੋਈ ਟੈਂਡਰਿੰਗ ਪ੍ਰੋਸੈਸ ਫੋਲੋ ਕੋਈ ਕੰਪੀਟੀਸ਼ਨ ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਆਰ ਨਹੀਂ ਦਿੱਤਾ ਗਿਆ ਸਾਰੇ ਇੰਡੀਆ ਦੇ ਟੋ요ਟਾ ਮੈਨੂਫੈਕਚਰਰਸ ਜਾਂ ਇਨ ਥਿਸ ਕੈਟੇਗਰੀ ਆਫ ਵਹੀਕਲ ਜਿਹੜੀ ਪਿਕਅਪ ਵਹੀਕਲ ਹੈ ਇਸ ਕੈਟੇਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ ਵਿੱਚੇ ਟੋ요ਟਾ ਦੇ ਜਾਂ ਵਿੱਚੇ ਹੀ ਇਸੂਜ਼ੂ ਦੇ ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਲ ਫਾਈਨਲ ਹੋ ਗਈ ਸੀ ਲੇਕਿਨ ਚੀਫ ਮਿਨਿਸਟਰਸ ਆਫਿਸ ਆ ਵਰੇੀ ਮੱਚ ਡੀਪਲੀ ਇੰ ਨਹੀਂ ਜੀ ਆਪਾਂ ਟਾਇਓਡਾ ਹਾਈਲੈਕਸ ਹੀ ਲੈਣੀ ਆ ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ ਸੋ ਸਾਡੀ ਇਹ ਮੰਗ ਆ ਕਿ ਪੰਜਾਬ ਸਰਕਾਰ ਦੂਜਿਆਂ ਦੇ ਤਾਂ ਬੜੀ ਛੇਤੀ ਚੁਟਕਲੇ ਤੇ ਤੰਸ ਕੱਸਦੇ ਨੇ ਤੇ ਮਜ਼ਾਕ ਉਡਾਉਂਦੇ ਨੇ ਕੀ ਭਗਵਾਨ ਕਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ ਟਾਈਮ ਬਾਉਂਡ ਇਨਕੁਆਇਰੀ ਫਰਮ ਦ ਵਿਜੀਟਸ ਬਿਊਰੋ ਕਰਵਾਉਣ ਨਹੀਂ ਕਰਾਉਣਗੇ ਤਾਂ ਵੀ ਵਿਲ ਫੋਲੋ ਇਟ ਦਿਸ ਕੰਪਲੇਂਟ ਅਪ ਵਿਦ ਦ ਸੀਬੀਆਈ ਵੀ ਵਿਲ ਫੋਲੋ ਦਿਸ ਕੰਪਲੇਂਟ ਅਪ ਵਿਦ ਈਡੀ ਵੀ ਵਿਲ ਫੋਲੋ ਦਿਸ ਕੰਪਲੇਂਟ ਅਪ ਵਿਦ ਹੋਮ ਮਿਨਿਸਟਰ ਐਂਡ ਅਲਟੀਮੇਟਲੀ ਕੁਝ ਨਹੀਂ ਇਹ ਕਰਨਗੇ ਪੰਜਾਬ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੌਦੇ ਤੇ ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਗੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ ਡਾਕੂਮੈਂਟਸ ਮੈਂ ਤੁਹਾਨੂੰ ਸਾਰੇ ਜਿਹੜੇ ਨੇ ਉਹ ਅੱਗੇ ਫਾਰਵਰਡ ਕਰ ਦੂੰਗਾ ਅਗਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਪਲੀਜ਼ ਕਰਨਾ ਬਾਅਦ ਜਿਹੜੀ ਚੱਲਣ ਦੇ ਹੈ ਜਿਹੜੀ ਕਰਪਸ਼ਨ ਹੋ ਗਿਆ ਇਹ ਹੈਡਕੌਨ ਹੁੰਦਾ ਜੀ ਪਰਿਵਾਰ ਦਾ ਹੋਮ ਮਿਨਿਸਟਰ ਹੁਕਮੰਦਪਾਨ ਹੈ ਉਹਦੀ ਛਤਰ ਛਾਇਆ ਨਾਲ ਉਹਦੀ ਮਜ਼ੀਦੇ ਨਾਲ ਰਾਜਕੀਜ਼ੇ ਤਾਂ ਉੱਤੇ ਆਲਰੇਡੀ ਆਗੀ ਗੱਲ ਰਹੀ ਹੈ ਕਿ ਉਹਨੇ ਦੋ ਟਾਇਓਟਾ ਇਨੋਵਾ ਗੱਡੀਆਂ ਲਈਆਂ ਨੇ ਕਿ ਨਹੀਂ ਲਈਆਂ ਇਹ ਤਾਂ ਹੁਣ ਜਾਂਚ ਕਰ ਸਕਦੇ ਨਾ ਮੈਨੂੰ ਤਾਂ ਜਿਹੜੀ ਇਨਫੋਰਮੇਸ਼ਨ ਮੈਂ ਕੀਤੀ ਮੈਂ ਤੁਹਾਡੇ ਨਾਲ ਪਬਲਿਕ ਟਿਕਿੰਗ ਸਾਂਝੀ ਕਰਦੀ ਹੈ ਓਐਸਟੀ ਆ ਪੰਜਾਬ ਦਾ ਉਸ ਅੱਜ ਦੱਸੇ ਕਿ ਉਹਨੇ ਪਹਿਲੀ ਗੱਲ ਤਾਂ ਦੱਸੇ ਕਿ ਲਈਆਂ ਕਿ ਨਹੀਂ ਲਈਆਂ ਜੇ ਨਹੀਂ ਲਈਆਂ ਤਾਂ ਵੀ ਆ ਕੇ ਦੱਸੇ ਔਰ ਡੀਜੀਪੀ ਦੀ ਪਰਚੇਜ਼ ਆ ਬਿਲਿੰਗ ਇਜ਼ ਓਨ ਦਾ ਨੇਮ ਆਫ ਡੀਜੀਪੀ ਪੰਜਾਬ ਪੁਲਿਸ डायरेक्ट कंपनी डायरेक्ट कंपनी खरीदिया गई प्रोबेबली ग्लोब टोटा हैजेड द रोल ऑफ गो बिटवीन हाँ जी दस्यों. नहीं हाई ਵਿਚ ਟਾਪ ਮਾਡਲ ਹੈ ਜਿਹੜੀ ਮੈਨੂਅਲ ਡਰਾਈਵ ਹੈ ਨਾ ਗੱਡੀ ਦੀ ਉਹਦਾ ਟਾਪ ਮਾਡਲ ਹੈ ਇਹ ਤੁਸੀਂ ਜਿਹੜਾ ਵੈਸੇ ਹੀ ਤੁਸੀਂ ਸਧਾਰਨ ਜੀ ਗੱਲ ਹੈ ਜੀ ਦੈਟ ਵੈਨ ਯੂ ਗੋ ਇਨਟੂ ਸੱਚ ਅ ਬਲਕ ਪਰਚੇਸ ਯੂ 네ਗੋਸ਼ੀਏਟ ਅ ਲੋਟ ਐਂਡ ਟ੍ਰਾਈ ਟੂ ਫਾਈਂਡ ਆਊਟ ਦ ਬੈਸਟ ਰੇਟਸ ਐਂਡ ਦੈਨ ਬਾਇ ਦ ਪਰਚੇਸ ਅਰ ਆਰਟੀਕ ਕਿਸ ਲੈਵਲ ਤੇ ਲਈ ਆ ਲੋ ਥੋੜਾ ਜਿਹਾ ਸੁਤਨਾਮ ਸਿੰਘ ਨਾਲ ਗੱਲ ਕਰ ਲੋ ਆ ਜੋ ਬੋਲ ਦੋ ਸਰ ਇਹ ਜੋ ਇਨਫੋਰਮੇਸ਼ਨ ਹੈ ਆਰਟੀਆ ਜੋ ਨਹੀਂ ਲਈ ਗਈ ਇਹ ਹੈ ਦੇ ਜਿਵੇਂ ਕਿ ਆਪਾਂ ਕੂਪੀਆ ਸੋਰਸਿਸ ਕਹਾਂ ਜਾਂਦੇ ਜਿਵੇਂ ਤੁਸੀਂ ਪੱਤਰਕਾਰ ਸਾਡੇ ਕੋਲ ਲੱਭਦੇ ਹੋ ਤੇ ਉਹਦਾ ਲੱਭੀ ਆਟੇ ਹੀ ਮੇਰੇ ਕੋਲੋਂ ਦੋ ਤਿੰਨ ਵਾਰੀ ਰੇਸ ਕੀਤੀ ਕਿ ਟੈਕਨੋਰ ਵਾਲੇ ਦਿੰਦੇ ਨਹੀਂ ਹੈਗੇ ਇਸ ਕਰਕੇ ਆਟੇ ਦਾ ਸਾਰਾ ਉਸ ਤੋਂ ਬਾਅਦ ਮੈਂ ਛੱਡਤਾ ਔਰ ਇੱਕ ਸਾਲ ਤੋਂ ਬਾਅਦ ਮੈਂ ਅਰੇਂਜ ਬਿੱਲ ਕਿੱਦਾਂ ਕਿਤੇ ਨੇ ਮੈਨੂੰ ਨਹੀਂ ਜਾਣਦਾ ਨਾਮ ਕੀ ਤੁਹਾਡਾ ਇੰਟਰਸਟ ਕਿਉਂ ਸੀ ਕਿ ਜਾਣਿਆ ਜਾਵੇ ਖਾਸ ਕਰਕੇ ਐਸੀ ਕੇਸ ਨੂੰ ਲੈ ਕੇ ਹੋਰ ਕੋਈ ਜਾਣਕਾਰੀ ਵੀ ਮੰਗਦੇ ਰਹੇ ਕਿਉਂ ਜਾਂ ਸਿਰਫ ਇਹ ਹੀ ਬੰਦੀ ਹੈ ਨਹੀਂ ਸਰ ਮੈਂ ਹੋਰ ਵੀ ਜਾਣਕਾਰੀ ਮੰਗਦਾ ਰਹਿਣਾ ਇਸ ਕਰਕੇ ਐਕਚੁਅਲ ਤੁਹਾਨੂੰ ਯਾਦ ਹੋਵੇਗਾ 2013 ਦੇ ਵਿੱਚ ਇੱਕ ਪੀਸੀਐਸ ਆਰਟੀਕਲ ਲੁਧਿਆਣਾ ਤਾਲੇਗੜ੍ਹ ਦੇ ਐਫਆਈਆਰ ਦਰਜ ਹੋਈ ਸੀ ਮੈਂ ਹੁੰਦੇ ਦੀ ਵੀ ਸ਼ਰਮ ਦਈ ਆ ਰੱਤਰ ਬਾਅਦ ਇਹਨਾਂ ਨੇ ਮੇਰੇ ਤੇ ਪਿਛਲੇ ਮੇਰੇ ਦੀ ਬਰਚਾ ਕੀਤਾ ਮੈਨੂੰ ਉਹਨਾਂ ਨੇ 6 ਮਹੀਨੇ ਪਿਆ ਕੇ ਰੱਖਿਆ ਵਿਜੀਲੈਂਸ ਦੇ ਮੁਲਾਜ਼ਮ ਰਲੇ ਹੋਏ ਨਹੀਂ ਇਹਦੇ ਵਿੱਚ ਉਹ ਮੇਰੀਆਂ ਕੰਪਲੇਂਟਸ ਘੱਟੋ ਘਾਟ 30 ਤੋਂ 40 ਕੰਪਲੇਂਟਸ ਨੇ ਜਿਹੜੀਆਂ ਵਿਦ ਐਵੀਡੈਂਸ ਨੇ ਕਿ ਸਰਕਾਰ ਦੇ ਖਜ਼ਾਨੇ ਨੂੰ ਖੋਰੂ ਲਾਇਆ ਗਿਆ ਪੀਟੀਐਸ ਤੇ ਪੀਸੀਐਸ ਅਫਸਰਾਂ ਦੇ ਵਜੋਂ ਪਰ ਇਹਨਾਂ ਇਹ ਜਿਹੜੀ ਪੀਸੀਐਸ ਲੋਬੀ ਹੈ ਇਹਨਾਂ ਨੇ ਮੈਂ ਕਿ ਮੇਰੇ ਦੇ ਪਰਚੇ ਦਾ ਵੀ ਕਰਵਾਏ ਨੇ ਔਰ ਹਾਰ ਕੇ ਮੈਨੂੰ ਕਿਉਂਕਿ ਮੈਨੂੰ ਕਿਸੇ ਨੇ ਮਤਲਬ ਕਿ ਮੇਰੀ ਸੁਣੀ ਨਹੀਂ ਗਈ ਤਾਂ ਮੈਨੂੰ ਇਸ ਸਕੇਮ ਨੂੰ ਬਾਹਰ ਲੈ ਕੇ ਆਉਣਾ ਪਿਆ ਇਸ ਤੋਂ ਇਲਾਵਾ ਪਹਿਲਾਂ ਤੁਸੀਂ ਹੋਰ ਆਰਟੀਆਈ ਵਗੈਰਾ ਪਾਉਂਦੇ ਰਹੇ ਦੱਸ ਬਿਲਕੁਲ ਬਿਲਕੁਲ ਮੈਂ ਪਿਛਲੇ ਪਿਛਲੇ 5-6 ਸਾਲ ਤੋਂ ਮੈਂ ਆਰਟੀਆਈ ਪਾ ਰਹਿਆ ਹਾਂ ਜੀ ਰੁਟੀਨ ਦੇ ਵਿੱਚ ਪਰ ਹੁਣ ਆਰਟੀਆਈ ਪਾਉਂਦਾ ਕੋਈ ਫਾਇਦਾ ਨਹੀਂ ਕਿਉਂਕਿ ਕਮਿਸ਼ਨ ਇਹਨਾਂ ਨੇ ਆਲਰੇਡੀ ਖਤਮ ਕਰਤਾ ਹੈ ਜੇ ਕੋਈ ਆਰਟੀਆਈ ਦੇ ਵਿੱਚ ਤਰੀਕ ਪੈਂਦੀ ਹੈ ਤਾਂ 8 ਮਹੀਨੇ 9 ਮਹੀਨੇ ਤੋਂ ਪਹਿਲੇ ਤਾਂ ਤਰੀਕ ਨਹੀਂ ਆਉਂਦੇ ਤੇ ਜੇ ਆ ਜਵੇ ਜੇ ਅਸੀਂ ਇੱਕ ਵਾਰੀ ਗੈਰਹਾਜ਼ਰ ਹੋ ਜਾਈਏ ਤਾਂ ਡਿਸਪੋਜ਼ ਆਫ ਕਰ ਦਿੰਦੇ ਆ ਤੇ ਉਹੀ ਜੇ ਕਿਤੇ ਡਿਪਾਰਟਮੈਂਟ ਵਾਲਾ ਛੇ ਛੇ ਤਰੀਕਾ ਤੇ ਮੋਦਾ ਤਾਂ ਉਹਨੂੰ ਡਿਸਪੋਜ਼ ਆਫ ਨਹੀਂ ਕਰਦੇ ਉੱਪਰ ਤੱਕ ਪੈਸੇ ਜਾਂਦੇ ਆ ਇਹਨਾਂ ਨੂੰ ਇਹ ਜਿਹੜਾ ਆਰਟੀਆਈ ਦਾ ਅਲੈਦਾ ਸਬਜੈਕਟ ਹੈ ਬੜਾ ਇਨ ਸ਼ਾਰਟ ਆਈ ਵਿਲ ਟੈਲ ਯੂ ਕਟੋਕਾੜਨੀ ਤਾਂ ਮੇਰੇ ਖਾਲ 15000 ਕੇ ਪੈਂਡਿੰਗ ਵੀ ਦੀ ਆਰਟੀਆਈ ਕਮਿਸ਼ਨ ਪਹਿਲਾਂ ਤਾਂ ਕੋਈ ਕਮਿਸ਼ਨਰੀ ਹੈ ਨਹੀਂ ਸੀਗਾ ਕੱਲਾ ਇੱਕ ਚੀਫ ਹੀ ਲਾਇਆ ਸੀ ਹੁਣ ਕੋਈ ਇਹਨਾਂ ਨੇ ਦੋ ਤਿੰਨ ਕਮਿਸ਼ਨ ਲਾਏ ਹੱਲੇ ਵੀ ਜਿਹੜੀ ਉਹਦੀ ਸਟਰੈਂਥ ਆ ਉਹ ਮੇਰਾ ਕਿਹਾ ਕੇ ਸੋਸ਼ਲ ਸਟਰੈਂਥ ਉਸ ਆਰਟੀ ਕਿ ਆਰਟੀਆਈ ਵੈਸੇ ਪੰਜਾਬ ਦੇ ਵਿੱਚ ਦਿਨੋਂ ਹਟ ਗਏ ਨੇ ਕਿ ਦੇਖ ਲੋ ਥੱਲੇ ਦੇ ਲੈਵਲ ਤੇ ਜਿਹੜੀ ਪ੍ਰਾਈਮਰੀ ਅਫਸਰ ਹੈ ਲੈਟਸ ਸੇ ਕੋਈ ਬੀਡੀਪੀ ਹੋਵੇ ਉਹ ਹੀ ਨਹੀਂ ਆ ਕੇ ਨਹੀਂ ਦਿੰਦਾ ਕੋਈ ਤੁਸੀਂ ਕਿਸੇ ਐਸਐਸਪੀ ਦਫਤਰ ਚ ਪਾ ਕੇ ਦੇਖ ਲੋ ਡੀਸੀ ਦਫਤਰ ਚ ਪਾ ਕੇ ਦੇਖ ਲੋ ਕੋਈ ਸੀਐਡੀਸੀ ਤੇ ਪਾ ਕੇ ਦੇਖ ਲੋ ਆਰਟੀਆਈ ਦਾ ਜਵਾਬ ਹੀ ਨਹੀਂ ਮਿਲ ਰਿਹਾ ਔਰ ਤੈਉ ਪਹਿਲਾਂ ਕੋ ਕੇ 15000 ਕੰਪਲੇਨ ਜਿਹੜੀ ਆਰਟੀਆਈ ਕਮਿਸ਼ਨ ਦੇ ਮੋਰੀਆ ਦੈਟਸ ਅ ਡਿਫਰੈਂਟ ਸਬਜੈਕਟ ਆਲ ਟੂਗੇਦਰ ਲੇਕਿਨ ਬਿਕਾਜ਼ ਇਹ ਆਰਟੀਆਈ ਐਕਟੀਵਿਸਟ ਨੇ ਵਿਸਟ ਲੋਰ ਨੇ ਔਰ ਜਿਹੜੀਆਂ ਇਹਨਾਂ ਨੇ ਮੁਕਦਮੇ ਉਠਾਏ ਉਹਦੇ ਚ ਇਹਨੂੰ ਇਹਨੂੰ ਟ ਉਲਟੀ ਐਫ ਆਈ ਆਰ ਦੇ ਉੱਤੇ ਕਰਕੇ ਔਰ ਇਹਨੂੰ ਹਾਈ ਕੋਰਟ ਨੇ ਬਚਾਇਆ ਹਾਈ ਕੋਰਟ ਨੇ ਪ੍ਰੋਟੈਕਸ਼ਨ ਦਿੱਤੀ ਤਾਂ ਤਾਂ ਅੱਜ ਜਿੱਥੇ ਬੈਠੇ ਨੇ ਸੋ ਮੈਂ ਕੁਛ ਇੱਕ ਸਵਾਲ ਪੁੱਛਣਾ ਹੈ ਕਿਉਂਕਿ 37 ਲੱਖ ਦੀ ਅੱਡੀ ਆਲਮੋਸਟ 15 ਲੱਖ ਦੀ 15 ਵੀ ਦਿੰਦੇ ਜੀ ਕੱਲਾ ਦਫਤਰੀ ਚੈੱਕ ਕਰੋ ਤੁਸੀਂ ਐਂ ਕਰੋ ਐਜ਼ ਅ ਜਰਨਲਿਸਟਾਂ ਜਾਓ ਇੱਕ ਬਾਇਰ ਬਣ ਕੇ ਜਾ ਕੇ ਕਿਸੇ ਡੀਲਰਸ਼ਿਪ ਦੇ ਨਾਲ ਜਾ ਕੇ ਪੁੱਛ ਲਓ ਤੁਹਾਨੂੰ ਪਤਾ ਲੱਗ ਜਾਊਗਾ ਮੇਰੇ ਆਪਣੇ ਭਤੀਜੇ ਨੇ ਲਈ ਜੇ ਆਈ ਕੈਨ ਨਾਟ ਬੀ ਸੇਇੰਗ ਐਨੀਥਿੰਗ ਅੱਜ ਵਿਕਦੀਆਂ ਘੱਟ ਆ ਉਹ ਗੱਡੀਆਂ ਵਿਕਦੀਆਂ ਤੇ ਇਹਨਾਂ ਦੀ ਇਸ ਇੱਕ ਗੱਡੀ ਦੀ ਡਿਮਾਂਡ ਨਹੀਂ ਹੈ ਜੀ ਪਰਚੇਸ ਬਣ ਚੁੱਕੀ ਮੈਨੂਫੈਕਚਰ ਹੋ ਚੁੱਕੀ ਆ ਇਹਦੀ ਇੰਡੀਆ ਦੇ ਪਰਚੇਸ ਹੈ ਤਾਂ ਕਰਦੇ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਵੀ ਦਾਵਾ ਕਰਦੀ ਹੈ ਕਿ ਐਸਐਸਐਫ ਦੇ ਨਾਲ ਆਪਣਾ ਇੱਕ ਸਾਲ ਦੇ ਵਿੱਚ 47 ਪਾਏ ਖਿਲਾਫ ਵੀ ਜਿਹੜੇ ਹਾਦਸੇ ਹੈ ਉਹ ਘਟਾਏ ਹੋਏ ਤੇ ਇੰਨੀ ਜਿਹੜੀ ਸਰਕਾਰ ਦੀ ਸਿਆਸਤ ਹੈ ਉਹ ਵੀ ਇਹਨਾਂ ਦੇ ਨਾਲ ਕੋਈ ਇਹ ਡਾਟਾ ਪਬਲਿਕ ਡੋਮੇਨ ਵਿੱਚ ਸ਼ੇਅਰ ਕਰਨ ਦੀ ਦੈਨ ਵੀ ਵਿਲ ਬੀ ਏਬਲ ਟੂ ਕੁਐਸਚਨ ਦੈਟ ਸਾਰਿਆਂ ਦਾ ਇੱਕ ਜੁੜਨਾ ਵਾਸਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਥੈਂਕ ਯੂ ਨਸ਼ੇ ਕੀ ਬੁਲਤੋਬਿਆ ਇਸ ਕੀ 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 ਪ੍ਰਤੀਕਿਰਿਆ ਨਸ਼ੇ ਦੇ ਬੋਤ ਦਾ ਤਾਂ ਤੁਸੀਂ ਅੱਜ ਅਖਬਾਰ ਚੱਕ ਲੋ ਇੱਕ ਡੀਐਸਪੀ ਸਰਵਿੰਗ ਹੈਜ਼ ਅਪਦਾ ਹਾਈ ਕੋਰਟ ਕਿ 300 ਐਫਆਰ ਜਿਹੜੀ ਪੈਂਡਿੰਗ ਹੈ ਉਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਨਵੈਸਟੀਗੇਟ ਹੀ ਨਹੀਂ ਕਰ ਰਹੀ ਸੋ ਯੁੱਧ ਨਸ਼ੇ ਫਰੋਦ ਜਿਹੜਾ ਉਹਦੀ ਤਾਂ ਫੂਕੋਸੇ ਖਬਰ ਨੇ ਕੱਢ ਦਿੱਤੀ ਹੈ ਕਿ ਇੱਕ ਸਰਵਿੰਗ ਡੀਐਸਪੀ ਨੂੰ ਐਨਡੀਪੀਐਸ ਦੇ ਕੇਸ ਨੂੰ ਫੋਲੋਅ ਅਪ ਕਰਨ ਵਾਸਤੇ ਹਾਈ ਕੋਰਟ ਦਾ ਦਰਵਾਜ਼ਾ ਖੜਪਾਣਾ ਪਿਆ ਔਰ ਹਾਈ ਕੋਰਟ ਦਾ ਦਰਵਾਜ਼ਾ ਸਭ ਨੂੰ ਖੜਪਾ ਪਰੇਲਾ ਕਰਨਲ ਬਾਟ ਤੇ ਉਹਦੇ ਪੁੱਤ ਦੀ ਕੁੱਟ ਇਹ ਕਹਿੰਦਾ ਨਾ ਕਿ ਮੈਂ ਬੜਾ ਇਨਸਾਫ ਪਸੰਦ ਰਾਜ ਦੇ ਰਿਆ ਇੱਕ ਸਰਵਿੰਗ ਫੌਜੀ ਤੇ ਉਹਦੇ ਪੁੱਤ ਦੀ ਕਤਲ ਦੀ ਇਨਸਾਫ ਨਹੀਂ ਦੇ ਸਕੇ ਇਹ ਔਰ ਉਹ ਚੱਕੇ ਮਾਮਲਾ ਹਾਈ ਕੋਰਟ ਦਾ ਹਾਈ ਕੋਰਟ ਨੇ ਸੀਬੀਆਈ ਕੋਲ ਹੀ ਹੁਕੇ ਰਾਈਟ ਝੂਠੇ ਪੁਲਿਸ ਕਾਪੜੇ ਹੋ ਰਹੇ ਪੰਜਾਬ ਦੇ ਵਿੱਚ ਜਿਹੜਾ ਸੀਆਈਏ ਸਟਾਫ ਦੀ ਕਸਟਡੀ ਵਿੱਚ ਮੁੰਡਾ ਮਾਰੇਗਾ ਨਰਿੰਦਰ ਸਿੰਘ ਉਹਦੇ 180 ਜਗ੍ਹਾ ਤੇ ਕਰੰਟ ਲਾਇਆ ਅੱਜ ਤੱਕ ਪੰਜਾਬ ਪੁਲਿਸ ਨੇ ਮੂੰਹ ਨਹੀਂ ਖੋਲਿਆ ਕਿ ਕੀ ਕੀਤਾ ਸੀ ਅਬੋਹਰ ਦੇ ਮੁੰਡੇ ਦੋ ਇਨਕਾਊਂਟਰ ਚ ਮਾਰਤੇ ਜਿੱਡੇ ਵੱਡੇ ਵਿੱਚ ਮਰਜੀ ਗੈਂਗਸਟਰਸ ਹੋਣ दे में है कमिटेड लॉट ऑफ क्राइम अंडरस्टैन्ड बट डस द पुलिस हैव अ राइट टू किल टू किल एनीबडी इन कोल्ड ब्लड टू किल टू किल एनीबडी इन एक्स्ट्रा ज्यूडिशियल मैनर बाईपासिंग द रूल ऑफ लॉ तो फिर भगवानमानू चाहिदा जो कि स्पीकर ने स्कूप की थी ਝੂਠੇ پولیس ਮੁਕਾਬਲੇ ਦੀ ਘੋਰ ਦੀ ਵਿਧਾਨ ਸਭਾ ਦੇ ਵਿੱਚ ਕਿ ਮੈਂ ਮੁਬਾਰਕ ਬਾਦ ਦਿੰਦਾ ਪੰਜਾਬ ਪੁਲਿਸ ਨੂੰ ਇਹਨਾਂ ਨੇ ਬੜਾ ਵੱਡਾ ਕੰਮ ਕੀਤਾ ਤੇ ਪੰਜਾਬ ਪੁਲਿਸ ਮੁਕਰ ਗਈ ਕਿ ਅਸੀਂ ਤਾਂ ਮਾਰੇ ਨਹੀਂ ਸੀ ਉਹਨੂੰ ਚਾ ਅਸੀਂ ਉਹਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਦੋ ਮੁੰਡਿਆਂ ਨੂੰ ਝਾੜੀਆਂ ਵਿੱਚ ਦੋ ਬੰਦੇ ਛੁਪੇ ਹੋਏ ਸੀ ਉਹਨਾਂ ਨੇ ਗੋਲੀਆਂ ਚਲਾਈਆਂ ਉਹਦੇ ਨਾਲ ਇੱਕ ਬੰਦੇ ਮਾਰੇ ਗਏ 100 ਬੰਦਾ ਪੁਲਿਸ ਦਾ ਹੋਊਗਾ ਮਾਰੇ ਸਿਰਫ ਉਹ ਦੋ ਹੀ ਗਏ ਇਸ ਤੋਂ ਇਲਾਵਾ ਇੱਕ ਪੁਲਿਸ ਇਨਕਾਊਂਟਰ ਜਸਪ੍ਰੀਤ ਸਿੰਘ ਦਾ ਜਿਹੜਾ ਪਟਿਆਲੇ ਦਾ ਦੈਟਸ 100% ਡਾਊਟ ਫੋਰ ਐਨ ਆਰ ਆਈ ਬੱਚਾ 22 ਸਾਲ ਦਾ ਆ ਨੋ ਟਰੈਕ ਰਿਕਾਰਡ ਕ੍ਰਿਮੀਨਲ ਪਰ ਉਹ ਜਿਹੜੇ ਬੰਦਿਆਂ ਨੇ ਪੁਲਿਸ ਵਾਲਿਆਂ ਨੇ ਕਰਨਲ ਬਾਟ ਤੇ ਉਹਦੇ ਮੁੰਡੇ ਨੂੰ ਕੁੱਟਿਆ ਉਧਰ ਝੂਠਾ ਪੁਲਿਸ ਇਨਕਾਊਂਟਰ ਜਸਪ੍ਰੀਤ ਨੂੰ ਮਾਰ ਕੇ ਦਾਰੂ ਪੀ ਕੇ ਤੇ ਹੁਣ ਕੇ ਸ਼ਾਮ ਨੂੰ ਆਣ ਕੇ ਧਰਨ ਲੁਕੜਦਾ ਇਹ ਸਾਰੀਆਂ ਚੀਜ਼ਾਂ ਕੀ ਦੱਸ ਰਹੀਆਂ ਪੰਜਾਬ ਦੇ ਵਿੱਚ ਕਿ ਪੰਜਾਬ ਇਸ ਬੀਨ ਟਰਨਡ ਇਨਟੂ ਅ ਪੁਲਿਸ ਸਟੇਟ ਪੁਲਿਸ ਰਾਜ ਆ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂਗਾ ਤੁਸੀਂ ਕੀ ਕਰ ਰਹੇ ਹੋ ਕਿੱਦਾਂ ਬੰਦੇ ਮਾਰ ਰਹੇ ਹੋ ਔਰ ਮੈਂ ਸਬਜੈਕਟ ਟੂ ਕਰੈਕਸ਼ਨ ਆ ਕਿਸੇ ਨੇ ਕੋਈ ਟਵੀਟ ਦੀ ਸਨੈਪਸ਼ਾਟ ਸਰਕੂਲੇਟ ਕੀਤੀ ਆ ਸੋਸ਼ਲ ਮੀਡੀਆ ਤੇ ਕਿ ਡੀਜੀਪੀ ਪੁੱਛ ਰਿਹਾ ਆਪਣੇ ਥੱਲੇ ਜ਼ਿਲ੍ਹਿਆਂ ਦੇ ਵਿੱਚ ਕਿ ਤੁਸੀਂ ਸਫੀਸ਼ੀਐਂਟ ਨੰਬਰ ਆਫ ਇਨਕਾਊਂਟਰਸ ਨਹੀਂ ਕਰ ਰਹੇ ਅਗਰ ਇਹ ਗੱਲ ਸੱਚ ਆ ਤੇ ਫਿਰ ਤਾਂ ਬਾਕੀ ਕੁਝ ਰਹੀ ਨਹੀਂ ਗਿਆ ਟਾਰਗੇਟ ਦੇ ਰਹੇ ਨੇ ਕਿ ਐਨਡੀਪੀਏ ਦੇ ਪਰਚੇ ਤੁਹਾਡੇ ਥਾਣੇ ਚੋਂ ਇਹਨੇ ਲੈਣੇ ਉਹ ਜੜਾ ਮਰਜੀ ਗਰੀਬ ਮਹਾਤੜ ਫੜ ਕੇ ਚੱਕ ਚੱਕ ਕੇ ਐਨਡੀਪੀਏ ਦੇ ਪਰਚੇ ਅੱਧੇ ਅੰਦਰ ਗਏ ਜਾਂਦੇ ਅੱਧਿਆਂ ਚ ਪੈਸੇ ਲੈ ਕੇ ਉਹਨਾਂ ਜਾਪੁਲਿਸ ਆਪਣਾ ਕੰਮ ਕਰੀ ਜਾਂਦੇ ਸੋ ਇਟਸ ਵੈਰੀ ਡੇਂਜਰਸ ਟ੍ਰੈਂਡ ਔਰ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਕਿ ਅੱਜ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂਗਾ ਐਨਆਰਆਈਸ ਤੋਂ ਲੈ ਕੇ ਆਮ ਸਧਾਰਨ ਬੰਦਿਆਂ ਤੋਂ ਲੈ ਕੇ ਔਰ ਖਾਸ ਤੌਰ ਤੇ ਜਿਹੜੇ ਪੋਲਿਟੀਕਲ ਓਪੋਨੈਂਟਸ ਨੇ ਇਹਨਾਂ ਦੇ ਦੇ ਆਰ ਟੋਟਲੀ ਅਨ ਸੇਫ ਇਹ ਸਭ ਕੁਝ ਕਰਾ ਸਕਦੇ ਇਹਨਾਂ ਦੇ ਗੈਂਗਸਟਰਸ ਨਾਲ ਲਿੰਕ ਨੇ ਇਹ ਸਾਰਾ ਕੁਝ ਮਿਲੇ ਪੁਲਿਸ ਇਹਨਾਂ ਦੇ ਹੱਥ ਦੇ ਵਿੱਚ ਆ ਪੁਲਿਸ ਹੈਜ਼ ਬੀਨ ਟੋਟ ਟੂ ਗੈਟ ਇਨਟੂ ਰੋਂਗਫੁਲ ਐਕਟਸ ਸੋ ਨੋਬਾਡੀ ਸੇਵ ਹੇ ਲੈਟ ਮੀ ਟੂ ਕਾਸ ਤੁਸੀਂ ਤੁਸੀਂ ਪੁਲਿਸ ਦੀ ਬਕਾਇਦਤ ਹੋ ਉਸਦੇ ਬੂਕਸ ਦੇ ਉਹ ਗੱਡੀਆਂ ਦਾ ਤੁਸੀਂ ਜ਼ਿਕਰ ਕੀਤਾ ਤੁਹਾਨੂੰ ਮੈਂ ਹਾਂ ਤੁਸੀਂ ਮੈਨੂੰ ਤੁਸੀਂ ਮੈਨੂੰ ਦੱਸਾ ਬਿਜ਼ਨਸ ਬੋ 24 ਘੰਟੇ ਡਿਪਾਰਟਮੈਂਟ ਵਰਕ 24 ਘੰਟੇ ਤੇ ਨੰਬਰ ਸਮੇਤ ਰੰਗ ਗੱਡੀਆਂ ਦੇ ਅੰਦਰ ਲੈਦਰ ਕਿਹੜਾ ਲੱਗਾ ਹੋਇਆ ਤੇ ਬੈਠਾ ਕੌਣ ਸੀਗਾ ਤੁਸੀਂ ਮੈਨੂੰ ਸਾਡਾ ਸਾਡਾ ਕੰਮ ਹੈਗਾ ਜੀ ਸਾਡਾ ਕੰਮ ਹੈਗਾ ਤੁਹ ਤੋਂ ਰਿਕੈਪ ਦੀ ਇਸ਼ੂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਪੰਜਾਬ ਪੁਲਿਸ ਨਹੀਂ ਕਰਨਗੇ ਤੇ ਕਰਨਲ ਬਾਜਵਾ ਨੂੰ ਸੀਬੀਆਈ ਚੱਲੂਗਾ ਉਹ ਕਰ ਲੈਣਗੇ ਅਗਰ ਸਾਡੇ ਕੋਲ ਅਗਰ ਜਾਂ ਦਾ ਸਾਨੂੰ ਫਿਰ ਮੈਕਨਿਜ਼ਮ ਦਾ ਦਬਾਓ ਪੰਜਾਬ ਪੁਲਿਸ ਮੈਨੂੰ ਅੱਧੇ ਘੰਟੇ ਲਈ ਲਵਾ ਦਿਓ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਸਾਰਾ ਉਹ ਤਾਂ ਗਗਨ ਮੋਹ ਨੇ ਨਸੀਫਾ ਲੇਤਾ ਲੈ ਲਾ ਧੰਨਵਾਦ ਆਦਾਂ ਨੂੰ ਵਟਸਐਪ ਤੇ ਭੇਜ ਵੀ ਦੇ ਇਹ ਆਰਟੀਆਈ ਨਹੀਂ ਕੀ ਇਹ ਬਿੱਲਰ ਦੀਆਂ ਕਾਪੀਆਂ